ਪਈ ਜੇ ਤੁਸੀ ਅੱਜ ਆਏ ਤਾਂ ਉਹ ਅੱਜ ਹੱਥਗੜੀਆਂ ਨਾਲ ਬੰਨ ਕੇ ਦਿੰਦਾਗੇ ਕਿ ਕਿੱਡਾ ਲੰਦਾ ਹਾਂਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਜਾਣਜੀ ਹਾਂਜੀ ਤੁਸੀਂ ਗਏ ਕਿੱਥੇ ਦਾ ਸੀ ਜੀ? ਮੈਂ ਡੌਂਕੀ ਗਈ ਨਾ। ਡੌਂਗੀ ਕਿੱਥੇ ਲੱਗੀ? ਏਪ ਲੱਗੀ ਜੀ, ਪਨਾਮਾ ਤਾਂ ਨਹੀਂ ਡੌਂਕੀ ਲੱਗੀ ਜੰਗਲ ਰਾਈ। ਅੱਛਾ ਜੀ। ਹਾਂ ਜੀ। ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਰੂਰਤਾਂ ਨੂੰ ਛੱਡ ਕੇ ਗਏ ਹੋ? ਕਿੰਨੇ ਘੰਟੇ ਲੱਗੇ ਉਹ ਨਾਲੇ ਸਫ਼ਰ ਦਾ? 66 ਘੰਟੇ ਲੱਗੇ। ਹਾਂ ਜੀ, ਟਿਕਾਣੋਂ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ। ਤੇ ਵਿੱਚੋਂ ਥੋੜੇ ਕੋਈ ਮਟਰੀਅਲ ਹੀ ਆ ਤੇ ਪਾਣੀ। ਤੁਹਾਨੂੰ ਕਿੱਥੋਂ ਮੜਿਆ ਗਿਆ ਸੀ? ਤੇ ਤੇਜੋਨਾ ਬਾਰਡਰ ਤੋਂ। ਹਾਂ ਜੀ। ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ। ਹਾਂ ਜੀ, ਸਾਰੇ ਕੈਂਪ ਤੋਂ ਹੀ ਆਏ। ਹਾਂ ਚੌਂਕੀ ਆਏ ਹਾਂ ਕਿ ਕਿਚ ਕਿੰਨੇ ਖੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਚਾਰ-ਪੰਜ ਸੌ ਬੰਦਾ ਜੀ ਕਿੰਨਾ ਦੀ ਜ਼ਿੰਦਗੀ ਸੀ ਚੀਜ਼ ਹੈ ਜਿਹੜੇ ਤੁਸੀਂ ਚੌਂਕੀ ਲਾ ਕੇ ਗਏ ਸੀ ਕਿੰਨਾ ਦਾ ਜੀ ਬਹੁਤ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਐਸੀ ਚੱਲਦਾ ਮਾੜੇ ਕਰਪਾਲ ਜੀ ਵਾਲੇ ਪਤਲਾ ਜਾ ਪਰ ਉਹ ਲੈ ਕੇ ਸੌਣਾ ਰਹਿੰਦਾ ਬਹੁਤ ਠੰਡੇ ਹੁੰਦੇ ਆ ਤੇ ਜੀ ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ ਲੈਸ ਹੀ ਦਿੰਦੇ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਤੁਸੀਂ? ਉਹ ਇਹ ਹੀ ਜਣਾ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਭੁੱਖਾ। ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪਹਿਲੀ ਦੀ ਹੈ ਜਦੋਂ ਤੁਸੀਂ ਆਪੇ ਆ। ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਾਈ ਹੋ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਜੀ ਮੰਗਾਦੇ ਸਾਡੀ ਪਹਿਲੀ ਛੜਾਈ ਜਾਵੇ। ਅੱਜ ਜਿਹੜਾ ਲਾਸਟ ਨਾਈਟ ਅਮਰੀਕਾ ਤੋਂ ਰਿਪੋਰਟ ਕਰਕੇ ਅੰਮ੍ਰਿਤਸਰ 에어ਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ 10 ਸਿਗੇ ਦਿਨਾਂ ਵਿੱਚੋਂ 5 ਟਾਂਡੇ ਹਲਕੇ ਦੇ ਸੀਗੇ ਜਿਨ੍ਹਾਂ ਦੀ ਨਾਮ ਦਲਜੀਤ ਸਿੰਘ ਹਰਮਨਪ੍ਰੀਤ ਹਰਪ੍ਰੀਤ ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੀਕੂਵਲ ਕਰਤੇ ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜਖੁਜ਼ਾਰ ਹੋਏ ਆ ਵੱਧ ਕਿਸਮਤੀ ਕੀ ਇਹ ਲੋਕੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹਾ ਹੈ ਹੱਲੇ ਕੀ ਹਰਿਆਣੇ ਦੇ ਸੀਗੇ ਗੁਜਰਾਤ ਦੇ ਸੀਗੇ ਹੋਰ ਵੀ ਕਈ ਸੂਬਿਆਂ ਦੇ ਸੇ ਬੱਚੇ ਸੀਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸਵਿਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਨੇ ਇਹਨਾਂ ਕੋਲ ਜਿਹਦੀ ਕੀਮਤ ਕਟੋ-ਕਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਿਜਠਾਂਗੇ ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਪ੍ਰਵਾਈ ਕੀਤੀ ਜਾਵੇ। ਆਉਣ ਵਾਲੀ ਸਮੇਂ ਦੇ ਵਿੱਚ ਇਹਨਾਂ ਦੇ ਪ੍ਰੋਜੈਕਟ ਜਿੱਤੇ ਲਾਭ ਹੋਈ ਜਾਏਗੀ। ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ। ਤੇ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਐ ਸੀਐਫਆਈਆਰ ਉੱਤੇ ਦਰਜ ਕਰਾਂਗੇ ਉਹਨਾਂ ਤੇ। ਜਿਸ ਤਰ੍ਹਾਂ ਅਮਰਲੇ ਸਾਹਿਬ ਇਹਨਾਂ ਬੱਚਿਆਂ ਦੀ ਹੈ ਪੈਸੇ ਘਟ-ਘਟ ਚਾਹੇ 20 ਲੱਖ ਰੁਪਏ ਦੇਣਗੇ ਪਹੁੰਚੇ ਹੋ ਕੇ। ਔਰ ਫਿਰ ਵੀ ਉਹ ਏਜੰਟ ਜਿਹੜੇ ਹਾਲ ਤੱਕ ਇਹਦੇ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਟਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਦਿਖਦੇ ਹੋ ਮੜਾਵਾਂਗੇ ਜੀ ਪ੍ਰਾਪਰਟੀਆਂ ਜਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਤਨਾ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਉਹਨਾਂ ਦੇ ਜਿੰਨਾ ਲਾਅ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪ੍ਰਵਾਈ ਨੱਥ ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰਿਤ ਬੇਟ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉੱਦਾਂ ਹੀ ਕਹਿ ਦਿੰਦੇ ਆ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝੰਟੇ 'ਚ ਫਸ ਜਾਂਦੇ ਇਹਨਾਂ ਦੇ ਦੱਸਣ ਮਤਾਵਰ ਡੌਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੀ ਜਿਹੜਾ ਖਾੜ ਦੇ ਚ ਜੇਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕਢਦੇ ਉੱਥੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾ ਦੇਖੀਆਂ ਕਈ ਪਿੰਜਰ ਦੇਖੇ ਉੱਥੇ ਪਏ ਕਈਆਂ ਨੇ ਇਹ ਕਹਿਣਾ ਹੈ ਕਿ ਸਾਡਾ ਹੀ ਗਲਵਾ ਜਿਹੜੀ ਹੋਈ ਸੀਗੀ ਵਾਟਰ پارکਾਂ ਦਾ ਕੋਈ ਇਹਦੇ ਤੇ ਬੜੀ ਗੰਭੀਰਤਾ ਨਾਲ ਸੋਚ ਰਹੀ ਕਿ ਇਹਨਾਂ ਦੀ ਪਹਿਲਾਂ ਪਰਭਾਈ ਕਰਵਾਈ ਜਾਵੇ ਵਾਚ ਇਹਨਾਂ ਦੇ ਪਬਿਕ ਵਾਰੀ ਵਿੱਚ ਚੱਜਾ ਜਾਵੇ। ਦਿੱਲੀ ਤੋਂ ਜਿਹੜੇ ਅੱਜ ਕਾਨ ਦੇ ਨੌਜਵਾਨ ਆਏ ਹੈ ਇਹਨਾਂ ਬੋਲ ਰੋਕੀ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਪਿੱਛਾ ਰਹੇ ਸਾਨੂੰ ਪਰਵਾਦ ਦੇ ਖਵਾਲੇ ਕੀਤਾ। ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਨੇ ਕੀ ਕਹਿਣਾ ਚਾਹੁੰਦਾ। ਦੇਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਆਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਾਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨ ਦਰਜ ਕਰਵਾਓ ਅਸੀਂ ਬਰچے ਦਰਜ ਕਰਦੇ ਆ ਤੇ ਉਹ ਅਸੀਂ ਇਸ ਜੀ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨੇ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਨਿਤ ਤੱਕੇ ਡੇ ਡੇ ਖਾ ਕੇ ਉਥੇ ਪਹੁੰਚਦੇ ਆ ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਮੈਂ ਤਾਂ ਇਹੋ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਹੈ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਰਿਪੋਰਟ ਵਿੱਚ ਜਿਹੜੇ ਨੌਜਵਾਨ ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ ਰਿਪੋਰਟ ਤੋਂ ਡਰ ਉਤਰਉਂਦੇ ਨੇ ਉਹਨਾਂ ਬਾਰੇ ਕੀ ਕਰੀਏ ਲੇਕਿਨ ਇਹ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਓਂ ਅਸੀਂ ਉਹਨਾਂ ਨੂੰ ਉਹਨਾਂ ਦੀ ਵਚਨਬੰਦ ਹੈ ਅਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਿਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਨਾਂ ਕੋ ਲਖਾਇਆ ਜੋ ਵੀ ਉਹਨਾਂ ਦੇ ਪੈਸਿਆਂ ਦੀ ਪਰਪਾਈ ਕਰਵਾਵਾਂਗੇ ਉਹਨਾਂ ਦੀ ਇੱਥੇ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਡਰਨ ਵਾਲਾ ਤੇ ਕੋ ਖਾਤਾ ਹੀ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ